ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਗੁੱਜਾ ਪੀਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬੇਅੰਤ ਰੂਪ ਭਾਜੀ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਹੀ ਆ ਗਾਂ ਤੁਹਾਨੂੰ ਦਿਖਾਉਣੀ ਆ। ਤਾਜੀ ਸੂਈ ਆ, ਜਰਸੀ ਸਾਹੀਵਾਲ ਕ੍ਰੋਸ 'ਚ ਆ ਜਿਹੜੀ, ਤੇ ਚੰਗੇ ਦੁੱਧ ਵਾਲੀ ਆ ਜਿਹੜੀ, ਤੇ ਚੰਗੇ ਥਣ ਹਵਾਨੇ ਵਾਲੀ ਆ, ਤੇ ਮਗਰ ਵੀ ਇਹਦੇ ਵੱਛੀ ਜਿਹੜੀ ਚੰਗੀ ਆ।
ਮਗਰ ਬੱਚੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ, ਵਧੀਆ, ਠੀਕ ਠਾਕ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਆਪਣਾ
ਨਾਮ ਬੇਅੰਤ ਰੂਪ ਸਿੰਘ, ਪਿੰਡ ਗੁੱਜਾ ਪੀਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਅਠਾਨਵੇਂ ਪੰਜ ਇਕਵੰਜਾ ਦਸ ਸੱਤ ਪਚਵੰਜਾ।
ਠੀਕ ਹੈ, ਠੀਕ ਆ। ਤੇ ਅੱਜ ਇੱਕੋ ਹੀ ਆ ਫਿਰ?
ਹਾਂਜੀ, ਅੱਜ ਇੱਕੋ ਹੀ ਇੱਕ ਹੈਗੀ, ਉਹ ਸਵੇਰੇ ਲੈ ਗਏ ਵੀਰ, ਬੱਚੇ ਤੋਂ ਬਗੈਰ ਹੀ ਉਹ ਵੇਚੀ ਜੇ।
ਅੱਛਾ, ਉਹ ਬੱਚੇ ਤੋਂ ਬਿਨਾਂ ਸੀ ਤੇ ਹੁਣ ਇੱਕੋ ਹੀ ਫੇਰ ਆ ਸੂਈ ਸਵਾਈ ਰਹਿ ਗਈ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਕਾਫੀ ਕਮਾਲ ਦੀ ਤਿਆਰ ਹੁੰਦੀ ਆ। ਤੇ ਅਵਸ਼ੀ ਵੀ ਘਰੇ ਤਿਆਰ ਦੇ ਜੇ ਕਰਨਾ?
ਇਹ ਵੀ ਵੀਰ ਜੀ ਵੱਛੀ ਬਰੀਡ ਤੇ ਡਏ ਆ ਮਤਲਬ ਕੰਮ ਕਰਨ।
ਅੱਛਾ, ਆਪਣੇ ਵੱਲ।
ਇਹ ਐਚ ਐਫ ਆ ਆਪਣੇ ਕੋਲ ਚਿੱਟੀ ਜਿਹੜੀ ਆ, ਇਹ ਤੀਹ ਪੈਂਤੀ ਲੀਟਰ ਵਾਲੀ ਘਰ ਲਾਈ ਆ, ਤੇ ਟਾਈਸਨ ਦਾ ਗਾਂ ਇਹਨੂੰ ਜਰਸੀ ਬੁੱਲ ਦਾ ਲੱਗਾ ਸੀ ਸੀਮਨ, ਤੇ ਉਹ ਆ ਛੇ ਮਹੀਨਿਆਂ ਚ ਐਂ ਵਧੀਆ ਮਤਲਬ ਤਿਆਰ ਹੋਣ ਡਈ ਆ।
ਅੱਛਾ ਅੱਛਾ, ਠੀਕ ਆ। ਹਾਂ, ਦੇਖ ਸਕਦੇ ਜੀ, ਛੇ ਮਹੀਨੇ ਉਮਰ ਆ, ਸਿਰ ਉਮਰ ਆ ਸਿਰਫ ਛੇ ਮਹੀਨੇ ਵੱਛੀ ਦੀ।
ਹਾਂ,
ਤੇ ਥੱਲਿਆਂ ਵੇਖੋ, ਉਸ ਤਰ੍ਹਾਂ ਜਿਹੜੀ ਝੋਲੀ ਇਹਦੀ ਹੁਣ ਤੁਸੀਂ ਵੇਖ ਸਕਦੇ ਆ, ਇਹ ਬੱਚੀ ਆ ਬਿਲਕੁਲ ਹੀ ਛੇ ਮਹੀਨਿਆਂ ਦੀ, ਤੇ ਥੱਲਿਆਂ ਵੇਖੋ ਕਿਸ ਤਰ੍ਹਾਂ ਤਿਆਰ ਹੋ ਗਈ ਆ।
ਬਰੀਡ ਵਾਲੀਆਂ ਚੀਜ਼ਾਂ ਦਾ ਕੋਈ ਵੱਖਰਾ ਹੀ ਨਜ਼ਾਰਾ ਜੀ।
ਹਾਂਜੀ, ਆਹ ਵਾਲੀ ਗਾਂ ਦੀ ਵੱਛੀ ਆ ਜਿਹੜੀ ਆ ਚਿੱਟੀ ਗਾਂ ਦੀ,
ਪੈਂਤੀ ਛੱਤੀ ਲੀਟਰ ਆ।
ਪੈਂਤੀ ਛੱਤੀ ਲੀਟਰ ਦੁੱਧ ਜਿਹੜਾ ਇਹਦੇ ਇਹਦੇ ਕੋਲ ਚੋਇਆ ਵੀਰ ਜੀ ਹੁਣਾਂ ਨੇ ਸੱਜਰ ਦਾ। ਤੇ ਇਹ ਵੀ ਕਾਫੀ ਅਲੱਗ ਜਿਹੀ ਚੀਜ਼ ਆ ਜਿਹੜੀ ਬਿਲਕੁਲ ਅਜੇ ਛੇ ਮਹੀਨਿਆਂ ਦੀ ਵੱਛੀ ਆ। ਇੱਕ ਵਾਰੀ ਫਿਰ ਤੋਂ ਦਿਖਾਇਆ ਵੀਰ ਜੀ ਇਹਦਾ ਥੱਲੇ।
ਲਓ
ਆਹ ਦੇਖ ਸਕਦੇ ਜੇ, ਬਿਲਕੁਲ ਜਿਸ ਤਰ੍ਹਾਂ ਲਾਏ ਪਈ ਹੁੰਦੀ ਵੱਡੀਆਂ ਗਾਵਾਂ ਵਾਂਗੂ। ਆਹ ਦੇਖ ਸਕਦੇ। ਤੇ ਇਹ ਵੀਰ ਜੀ ਜਿੱਦਣ ਬਣੀ ਹੈ ਤੇ ਬੜੀ ਚੀਜ਼ ਤਿਆਰ ਹੋ ਗਈ।
ਬਣੀ ਵੀਰ ਜੀ, ਇਹ ਪਹਿਲੇ ਸੂਏ ਪੱਚੀ ਪਲੱਸ ਕੱਢੇਗੀ ਆ। ਵੇਖੋ ਬੁੱਧੀ ਗਾਠੀ ਇਹਦੀ।
ਆਹ ਦੇਖ ਸਕਦੇ, ਸ਼ੌਂਕ ਨਾਲ ਵੀਰ ਜੀ ਹੁਣਾਂ ਨੇ ਵੱਛੀ ਇਹ ਪਾਲ ਲੈਂਦੇ ਆ।
ਹਾਂਜੀ, ਇਹ ਘਰ ਵਾਸਤੇ ਹੀ ਮਤਲਬ ਡੈਂ ਤਿਆਰ ਕਰਨ।
ਪੂਰੀ ਬੋਦੀ ਵਾਲੀ ਵੈੜ ਆ ਜਿਹੜੀ। ਠੀਕ ਹੈ, ਚਲੋ ਆਪਾਂ ਹੁਣ ਆਪਣੀ ਗਾਂ ਆਹ ਦਿਖਾਈਏ। ਆਹ ਦੇਖ ਸਕਦੇ, ਇਹ ਵੀ ਚੰਗੀ ਤਿਆਰ ਹੋਈ ਆ। ਪਸ਼ੂ ਵੀਰ ਜੀ ਨੇ ਜਿਹੜੇ ਘਰੇ ਵੀ ਰੱਖੇ ਉਹ ਵੀ ਚੰਗੇ ਆ, ਤੇ ਜਿਹੜੇ ਵੇਚਣ ਲਈ ਲਿਆਉਂਦੇ ਆ ਉਹ ਵੀ ਸੋਹਣੇ ਪਸ਼ੂ ਲਿਆਉਣੇ ਹੁੰਦੇ ਵੀਰ ਜੀ ਉਹਨਾਂ ਨੇ। ਜ਼ਿਆਦਾਤਰ ਗਾਵਾਂ ਹੀ ਹੁੰਦੀਆਂ, ਹਮੇਸ਼ਾ ਗਾਵਾਂ ਹੀ ਹੁੰਦੀਆਂ ਵੀਰ ਜੀ ਉਹਨਾਂ ਦੇ ਕੋਲ। ਕਿੰਨਵਾਂ ਸੂਆ ਜੇ ਵੀਰ ਜੀ ਇਹਦਾ?
ਇਹ ਵੀਰ ਜੀ ਮਤਲਬ ਦੱਸਣ ਮੁਤਾਬਕ ਇਹਦਾ ਦੂਜਾ ਕਹਿੰਦੇ, ਆਪਾਂ ਤੀਜਾ ਮੰਨ ਕੇ ਲਈ ਆ।
ਠੀਕ ਆ।
ਹਾਂਜੀ,
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਇਹਦਾ ਪਿਛਲੇ ਸੂਏ ਦਾ ਰਿਕਾਰਡ ਉਹਨਾਂ ਦੱਸਿਆ ਜੇ ਚੌਵੀ ਪੱਚੀ, ਚੌਵੀ ਪੱਚੀ ਲੀਟਰ।
ਅੱਛਾ
ਤੇ ਚਲੋ ਜੋ ਇਹਦੀ ਬਣਤਰ ਹਵਾਨੇ ਜੋ ਜਿੱਦਾਂ ਵੀ ਆ, ਅਸੀਂ ਚੌਵੀ ਪੱਚੀ ਪਲੱਸ ਚਲੋ ਜਾ ਸਕਦੀ ਸੇਵਾ ਨਾਲ, ਦੁੱਧ ਸੇਵਾ ਨਾਲ ਵਰਨਾ ਇੰਨਾ ਤਾਂ ਹੈ ਹੀ ਆ ਜੀ।
ਅੱਛਾ, ਠੀਕ ਆ।
ਹਾਂਜੀ
ਚਲੋ ਤੋਰੋ ਹਾਂ ਇੱਕ ਵਾਰੀ ਫਿਰ ਇਹਨੂੰ। ਪੰਜੀ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਚਵਾਈ, ਉਹ ਤਰ੍ਹਾਂ ਠੰਡੀ ਧੀਰੀ ਆ।
ਹਾਂਜੀ ਹਾਂਜੀ, ਬਗੈਰ ਬੰਗੇ ਤੋਂ ਜੀ।
ਚਵਾ ਵੀ ਇਹਦਾ ਆਪਾਂ ਹੁਣੇ ਤੁਹਾਨੂੰ ਦਿਖਾ ਦੇਣਾ। ਥਣਾਂ ਦਾ ਸਾਈਜ਼ ਗੈਪ ਆਪਾਂ ਦੇਖ ਸਕਦੇ, ਚੰਗਾ ਹੈ। ਬਾਕੀ ਇਹ ਆ ਕਿ ਪੂਰੀ ਸਾਂਭੀ ਸੁੰਭੀ ਆ, ਅਜੇ ਤਾਜੀ ਸੂਈ ਆ, ਜੇ ਪੁੜੇ ਵੀ ਨਹੀਂ ਤਾਂ ਚੁੱਕੇ ਇਹਨੇ।
ਤੇ ਕੋਈ ਖਾ ਕੋਈ ਲੱਪੇ 'ਚ ਨਹੀਂ ਆ ਜਿਹੜੀ ਆਪਾਂ ਦੇਖ ਸਕਦੇ ਹਾਂ। ਅਜੇ ਕੱਲ੍ਹ ਹੀ ਸੂਈ ਆ। ਲੈ ਜਾ ਹੌਲੀ ਹੌਲੀ ਤੋਰਿਓ ਵੀਰ ਜੀ।
ਬੱਚੇ ਦਾ ਕਰਕੇ।
ਹਾਂ, ਦੇਖ ਸਕਦੇ ਥੱਲੇ ਮਗਰ ਵੀ ਇਹਦੇ ਵੱਛੀ ਆ। ਹਾਂ, ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਚਵਾ ਦਿਖਾ ਦਈਏ ਵੀਰ ਜੀ ਇਹਦਾ ਇੱਕ ਵਾਰੀ ਫਿਰ ਆਪਾਂ, ਠੰਡੀ ਧੀਰੀ ਦਾ ਪਤਾ ਲੱਗ ਜਾਂਦਾ।
ਹਾਂਜੀ ਵੀਰ ਜੀ।
ਤੇ ਵੱਛੀ ਦੀ ਵੀ ਹਾਈਟ ਲੈਂਥ ਹੁਣ ਤੋਂ ਹੀ ਚੰਗੀ ਆ। ਕੋਈ ਵੀਰ ਜੀ ਤਰ੍ਹਾਂ ਇਹਨੂੰ ਰੱਸੀ ਪਾਉਣ ਦੀ ਲੋੜ ਕਿ ਨਹੀਂ?
ਨਾ ਨਾ ਜੀ, ਪਾਉਣ ਨੂੰ ਪਾ ਵੀ ਲਵੇ, ਨਹੀਂ ਪਾਉਣੀ ਕੋਈ ਗੱਲ ਹੀ ਨਹੀਂ।
ਠੀਕ ਆ। ਅਜੇ ਆਹ ਪੁੜੇ ਵੀ ਇਹਦੇ ਦੇਖ ਸਕਦੇ ਉਤਰਾ ਹੀ, ਜੇ ਕੱਲ੍ਹ ਹੀ ਸੂਈ ਹੈ। ਬੰਦ ਬੱਚਾ ਕੋਈ ਨਹੀਂ। ਹਾਂ, ਦੇਖ ਸਕਦੇ ਉਤਰਾ ਚਵਾ ਇਹਦਾ
ਭੋਲੀ ਹੈ ਵੀ।
ਪੋਲਾ ਚਵਾ ਜਿਹੜਾ।
ਹਾਂਜੀ।
ਠੀਕ ਆ,
ਕੱਲੀ ਕੱਲੀ ਧਾਰ ਮਾਰ।
ਹੈਗੀ ਠੰਡੀ ਧੀਰੀ ਆ, ਰੱਸੀ ਪਾਉਣੀ ਪਾ ਲਓ, ਨਹੀਂ ਪਾਉਣੀ ਨਾ ਪਾਓ। ਠੀਕ ਹੈ ਜੀ। ਤੇ ਬਾਕੀ ਥਣ ਵੀ ਬੜਾ ਕਮਾਲ ਦਾ ਤਿਆਰ ਕੀਤਾ ਇਹਨੇ, ਚੰਗੇ ਗੈਪ ਤੇ ਥਣ ਆ ਤੇ ਨਾਲੋਂ ਜਿਹੜਾ ਬਿਲਕੁਲ ਨਾਲ ਤਾਜ਼ਾ ਗਿੱਲਾ ਹੀ ਆ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਮੁੱਲ ਵੀ ਜੀ ਕਰਾਉਣ ਨੂੰ ਭਾਵੇਂ ਅੱਸੀ ਪਚਾਸੀ ਕਰੀ ਜਾਈਏ, ਇਹ ਵੀ ਜੀ ਸਤੱਤਰ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਸਤੱਤਰ ਹਜ਼ਾਰ ਦੀ।
ਹਾਂਜੀ।
ਵਿੱਚੋਂ ਕਰਨਾ ਮਾਨਤਾ ਨਾਲ।
ਵਿੱਚੋਂ ਕੋਈ ਨਹੀਂ, ਮੌਕੇ ਤੇ ਹੋ ਜਾਏਗਾ।
ਅੱਛਾ, ਕੋ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ। ਕੋਈ ਫੋਨ ਲਾਵੇ। ਬਾਕੀ ਜਿਹੜੇ ਮੇਰੇ ਵੀਰ ਨੇ ਬਰੀਡ ਤੇ ਕੰਮ ਕਰਨਾ, ਉਹਦੇ ਵਾਸਤੇ ਤੇ ਬਹੁਤ ਹੀ ਵਧੀਆ।
ਇਹ ਆ ਕਿ ਗਰਮੀਆਂ 'ਚ ਚੋਣ ਵਾਸਤੇ ਚੰਗੀ ਆ।
ਗਰਮੀਆਂ ਚੋਣ ਵਾਸਤੇ ਇਹ ਤੋਂ ਗਾਂਹ ਬੱਚੇ ਜਿਹੜੇ ਲੈਣੇ ਉਹ ਵਧੀਆ। ਹੁਣ ਵੇਖੋ ਛੇ ਮਹੀਨਿਆਂ ਦੀ ਨੇ ਇੰਨੀ ਇਹਨਾਂ ਕੱਦ ਕਾਠ ਕਰ ਗਈ ਆ।
ਕੱਦ ਵੀ ਉਹਦਾ ਜਿਹੜਾ ਆਮ ਜਰਸੀਆਂ ਜਿੱਡਾ ਤੇ ਕੱਦ ਉਹਦਾ ਹੋ ਵੀ ਗਿਆ ਛੇ ਮਹੀਨਿਆਂ 'ਚ ਹੀ।
ਹਾਂਜੀ। ਤੇ ਮਤਲਬ ਸਾਲ ਦੇ ਵਿੱਚ ਇਹਨੂੰ ਆਪਾਂ ਟੀਕਾ ਲਵਾ ਦੇਣਾ, ਸਾਲ ਤੋਂ ਬਾਅਦ ਤਿਆਰ ਹੋ ਜਾਣੀ।
ਠੀਕ ਆ, ਠੀਕ ਆ। ਤੇ ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ, ਧੰਨਵਾਦ।
ਬਾਕੀ ਤਾਜ਼ੀ ਸੂਈ ਆ, ਆਪਣੀ ਇੱਥੇ ਆ ਕੇ ਵੇਚ ਚਾਖ ਕੇ ਖੜੋ ਤਸੱਲੀ ਕਰਕੇ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।